ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਤੁਸੀਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਆਪਣੇ ਬਾਥਰੂਮ ਨੂੰ ਕਿਵੇਂ ਹਮੇਸ਼ਾ ਸਾਫ਼ ਸੁਥਰਾ ਤੇ ਖੁਸ਼ਬੂਦਾਰ ਰੱਖ ਸਕਦੇ ਹੋ। ਇਸ ਦੇ ਇਲਾਵਾ ਇਹਦੇ ਬਾਥਰੂਮ ਦੇ ਵਿੱਚ ਕਦੇ ਵੀ ਤੁਹਾਡੇ ਮੱਖੀ, ਮੱਛਰ ਜਾਂ ਹੋਰ ਕਿਸੇ ਤਰ੍ਹਾਂ ਦੀ ਚੀਜ਼ ਜਿਹੜੀ ਆ ਉਹ ਨਹੀਂ ਆਵੇਗੀ। ਸਭ ਤੋਂ ਪਹਿਲਾਂ ਤਾਂ ਬਾਥਰੂਮ ਨੂੰ ਸਾਫ਼ ਕਰਨ ਦੇ ਲਈ ਨਾ ਮੈਂ ਜਿੰਨੇ ਵੀ ਸਾਬਣ ਦੇ ਛੋਟੇ-ਛੋਟੇ ਟੁਕੜੇ ਬਚ ਜਾਂਦੇ ਆ ਨਾ, ਉਹ ਇਸ ਤਰ੍ਹਾਂ ਮੈਂ ਇਕੱਠੇ ਕਰਦੀ ਰਹਿੰਦੀ ਹਾਂ ਤੇ ਉਹਨਾਂ ਨੂੰ ਅਸੀਂ ਇੱਕ ਪੁਰਾਣੀ ਜਰਾਬ ਦੇ ਵਿੱਚ ਐਡ ਕਰ ਲਵਾਂਗੇ। ਤੁਸੀਂ ਵੀ ਹਮੇਸ਼ਾ ਇਸੇ ਤਰ੍ਹਾਂ ਸਾਬਣ ਦੇ ਟੁਕੜੇ ਜਿਹੜੇ ਆ ਉਹ ਜਰਾਬ 'ਚ ਐਡ ਕਰਕੇ ਰੱਖੋ। ਇਹਦੇ ਨਾਲ ਤੁਸੀਂ ਪਲਾਸਟਿਕ ਦੀਆਂ ਚੀਜ਼ਾਂ ਬਹੁਤ ਆਸਾਨੀ ਨਾਲ ਸਾਫ਼ ਕਰ ਸਕਦੇ ਹੋ। ਫਿਰ ਇੱਕ ਪਲਾਸਟਿਕ ਦੀ ਛੋਟੀ ਜਿਹੀ ਬਾਲਟੀ ਲਈ ਹੈ ਤੇ ਇਹਦੇ ਵਿੱਚ ਨਾ ਮੈਂ ਸਰਫ ਜਿਹੜੀ ਆ ਥੋੜ੍ਹੀ ਜਿਹੀ ਐਡ ਕਰ ਲਈ ਆ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਪਾਣੀ ਐਡ ਕਰ ਲਵਾਂਗੇ ਤੇ ਜਿਹੜੀ ਜਰਾਬ ਅਸੀਂ ਜਿਸ ਦੇ ਵਿੱਚ ਸਾਬਣ ਦੇ ਟੁਕੜੇ ਐਡ ਕੀਤੇ ਸੀ, ਉਸ ਦੇ ਨਾਲ ਅਸੀਂ ਬਾਥਰੂਮ ਦੀਆਂ ਸਾਈਡਾਂ ਵਾਲੀਆਂ ਟਾਈਲਾਂ, ਸਿੰਕ ਤੇ ਇਸ ਦੇ ਇਲਾਵਾ ਜਿੰਨੀਆਂ ਵੀ ਟੂਟੀਆਂ ਏ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਸਾਬਣ ਦੇ ਟੁਕੜੇ ਵੀ ਯੂਜ਼ ਹੋ ਜਾਂਦੇ ਆ ਤੇ ਬਾਥਰੂਮ ਵੀ ਤੁਹਾਡਾ ਬਹੁਤ ਵਧੀਆ ਤੇ ਬਜਟ ਦੇ ਵਿੱਚ ਸਾਫ਼ ਹੋ ਜਾਏਗਾ। ਮੈਂ ਹਮੇਸ਼ਾ ਹੀ ਬਾਥਰੂਮ ਇੱਕ ਦਿਨ ਛੱਡ ਕੇ ਚੰਗੀ ਤਰ੍ਹਾਂ ਡੀਪ ਕਲੀਨਿੰਗ ਕਰਦੀ ਹਾਂ ਇਹਨਾਂ ਦੀ ਤੇ ਇਸ ਕਰਕੇ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਜੇਕਰ ਤੁਸੀਂ ਇਹਨੂੰ ਰੈਗੂਲਰ ਸਾਫ਼ ਕਰਦੇ ਰਹਿੰਦੇ ਹੋ ਤਾਂ ਤਕਰੀਬਨ ਦਸ ਪੰਦਰਾਂ ਮਿੰਟ ਦੇ ਵਿੱਚ ਬਾਥਰੂਮ ਜਿਹੜਾ ਹੈ ਉਹ ਬਹੁਤ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਵਾ। ਤਾਂ ਇਸ ਤਰੀਕੇ ਦੇ ਨਾਲ ਆਪਾਂ ਸਿੰਕ ਨੂੰ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਈਵਨ ਕਿ ਆਪਾਂ ਟੈਪ ਜਿਹੜੀਆਂ ਹੈ ਉਹ ਵੀ ਇਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦਿਆਂਗੇ। ਜੇਕਰ ਤੁਹਾਡੀਆਂ ਟੈਪ ਜਿਹੜੀਆਂ ਹੈ ਉਹ ਬਹੁਤ ਗੰਦੀਆਂ ਹੋ ਗਈਆਂ ਵਾ ਤਾਂ ਇਸ ਦੇ ਲਈ ਵੀ ਇੱਕ ਸੋਲਿਊਸ਼ਨ ਆਉਂਦਾ ਹੈ। ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਮੈਂ ਬਾਥਰੂਮ ਦੀਆਂ ਸਾਈਡਾਂ ਵਾਲੀਆਂ ਟਾਈਲਾਂ ਵੀ ਜਰਾਬ ਦੇ ਨਾਲ ਹੀ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹਾਂ। ਇਸ ਦੇ ਬਾਅਦ ਜਿਹੜਾ ਸੀਟ ਦਾ ਉੱਪਰ ਵਾਲਾ ਢੱਕਣ ਜੋ ਕਿ ਪਲਾਸਟਿਕ ਦਾ ਹੁੰਦਾ, ਉਹ ਵੀ ਤੁਸੀਂ ਸਾਬਣ ਜਾਂ ਸਰਫ ਨਾਲ ਹੀ ਸਾਫ਼ ਕਰਨਾ। ਇਹਦੇ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਹਾਰਡ ਵਾਲਾ ਲਿਕੁਇਡ ਜਿਵੇਂ ਕਿ ਹਾਰਪਿਕ ਹੋ ਗਿਆ, ਇਸ ਦੀ ਵਰਤੋਂ ਬਿਲਕੁਲ ਨਹੀਂ ਕਰਨੀ, ਕਿਉਂਕਿ ਇਹ ਪਲਾਸਟਿਕ ਦੀਆਂ ਚੀਜ਼ਾਂ ਹਾਰਪਿਕ ਬੜੀ ਜਲਦੀ ਖਰਾਬ ਕਰ ਦਿੰਦਾ ਵਾ। ਇਹਨਾਂ ਨੂੰ ਸਾਫ਼ ਕਰਨ ਦੇ ਬਾਅਦ ਅਸੀਂ ਸਭ ਤੋਂ ਪਹਿਲਾਂ ਧੋ ਲਵਾਂਗੇ, ਕਿਉਂਕਿ ਗਰਮੀ ਦਾ ਮੌਸਮ ਹੋਣ ਕਰਕੇ ਨਾ ਤੇ ਇਹ ਬੜੀ ਜਲਦੀ ਸੁੱਕਣਾ ਸਟਾਰਟ ਹੋ ਜਾਂਦਾ ਹੈ ਤੇ ਫਿਰ ਇਹਨਾਂ ਨੂੰ ਸਾਬਣ ਨੂੰ ਸਾਈਡਾਂ ਤੋਂ ਲਾਹੁਣਾ ਔਖਾ ਹੋ ਜਾਂਦਾ ਹੈ ਬਹੁਤ, ਫਿਰ ਤੁਹਾਨੂੰ ਮਿਹਨਤ ਵਾਲਾ ਕੰਮ ਹੋ ਜਾਂਦਾ। ਤਾਂ ਇਸ ਕਰਕੇ ਫਟਾਫਟ ਨਾਲ ਦੀ ਨਾਲ ਹੀ ਤੁਸੀਂ ਪਹਿਲਾਂ ਇਹਨੂੰ ਕਲੀਨ ਕਰ ਲੈਣਾ ਵਾ। ਤੇ ਇਸ ਤਰੀਕੇ ਦੇ ਨਾਲ ਨਾ ਤੁਹਾਡੀਆਂ ਟਾਈਲਾਂ ਜਿਹੜੀਆਂ ਉਹ ਬਹੁਤ ਹੀ ਜਲਦੀ ਸਾਫ਼ ਹੋ ਜਾਂਦੀਆਂ ਵਾ।
ਉਸ ਦੇ ਬਾਅਦ ਆਪਾਂ ਸੀਟ ਨੂੰ ਵੀ ਸਾਫ਼ ਕਰ ਲਵਾਂਗੇ। ਤੇ ਜਦ ਤੁਸੀਂ ਬਾਥਰੂਮ ਦੇ ਵਿੱਚ ਐਂਟਰ ਹੁੰਦੇ ਆ ਨਾ, ਉਦੋਂ ਹੀ ਤੁਸੀਂ ਇਹਦੇ ਵਿੱਚ ਹਾਰਪਿਕ ਐਡ ਕਰ ਦੇਣਾ ਵਾ, ਤਾਂ ਕਿ ਦਸ ਪੰਦਰਾਂ ਮਿੰਟ ਦੇ ਵਿੱਚ ਇਹਦੇ ਵਿੱਚ ਜੋ ਵੀ ਕੋਈ ਸਟੇਨ ਆ ਜਾਂ ਗੰਦਗੀ ਆ, ਉਹ ਚੰਗੀ ਤਰ੍ਹਾਂ ਨਿਕਲ ਜਾਵੇ। ਉਸ ਤੋਂ ਬਾਅਦ ਇਸ ਤਰ੍ਹਾਂ ਬਰੱਸ਼ ਦੇ ਨਾਲ ਸਾਫ਼ ਕਰ ਲੈਣਾ। ਤੇ ਜਿਹੜਾ ਸਰਫ ਵਾਲਾ ਪਾਣੀ ਸੀ, ਉਹ ਹੁਣ ਅਸੀਂ ਬਾਕੀ ਦਾ ਪਾਣੀ ਜਿਹੜਾ ਹੈ ਉਹ ਫਰਸ਼ ਨੂੰ ਸਾਫ਼ ਕਰਨ ਦੇ ਲਈ ਯੂਜ਼ ਕਰ ਰਹੀ ਹਾਂ ਮੈਂ। ਤੇ ਇਸ ਤਰ੍ਹਾਂ ਇੱਕ ਬਰੱਸ਼ ਆਉਂਦਾ ਹੈ ਜੀ ਲੰਬੇ ਵਾਲਾ, ਉਹਦੇ ਨਾਲ ਆਪਾਂ ਬਾਥਰੂਮ ਨੂੰ ਸਾਫ਼ ਕਰ ਰਹੇ ਹਾਂ। ਤੁਸੀਂ ਇੱਥੇ ਬੋਕਰ ਦੀ ਵਰਤੋਂ ਵੀ ਕਰ ਸਕਦੇ ਹੋ। ਉਸ ਦੇ ਬਾਅਦ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨ ਦੇ ਬਾਅਦ ਆਪਾਂ ਸਾਫ਼ ਪਾਣੀ ਪਾ ਦਿੱਤਾ ਤੇ ਫਿਰ ਵਾਈਪਰ ਦੇ ਨਾਲ ਬਾਥਰੂਮ ਨੂੰ ਚੰਗੀ ਤਰ੍ਹਾਂ ਕਲੀਨ ਕਰ ਦਿਆਂਗੇ ਤੇ ਸੁਕਾ ਲਵਾਂਗੇ। ਕਹਿ ਲਓ ਕਿ ਬਾਥਰੂਮ 'ਚ ਜਿੰਨਾ ਵੀ ਪਾਣੀ ਆ, ਉਹ ਚੰਗੀ ਤਰ੍ਹਾਂ ਅਸੀਂ ਕੱਢ ਦਿਆਂਗੇ ਬਾਹਰ। ਉਸ ਦੇ ਬਾਅਦ ਜਿੰਨੀਆਂ ਵੀ ਟੈਪ ਆ, ਇਹਨਾਂ ਨੂੰ ਅਸੀਂ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਦਿਆਂਗੇ ਤਾਂ ਕਿ ਇਹਨਾਂ ਤੇ ਪਾਣੀ ਦੇ ਦਾਗ ਨਾ ਜੰਮਣ। ਈਵਨ ਕਿ ਸਿੰਕ ਦੀਆਂ ਸਾਈਡਾਂ ਤੇ ਵੀ ਪਾਣੀ ਜਿਹੜਾ ਹੈ ਉਹ ਖੜਾ ਰਹਿ ਜਾਂਦਾ ਵਾ, ਉਹ ਵੀ ਅਸੀਂ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਦਿਆਂਗੇ ਤਾਂ ਕਿ ਇੱਥੇ ਕੋਈ ਮੱਖੀ ਮੱਛਰ ਜਿਹੜਾ ਹੈ ਉਹ ਬਿਲਕੁਲ ਵੀ ਨਾ ਆਵੇ। ਇਸ ਤਰ੍ਹਾਂ ਕਰਨ ਦੇ ਨਾਲ ਟੈਪ ਦੇ ਉੱਪਰ ਦਾਗ ਵੀ ਨਹੀਂ ਪੈਂਦੇਗੇ ਤੇ ਤੁਹਾਡਾ ਬਾਥਰੂਮ ਸਾਫ਼ ਸੁਥਰਾ ਰਹਿੰਦਾ। ਉਸ ਦੇ ਬਾਅਦ ਜਦੋਂ ਬਾਥਰੂਮ ਸੁੱਕ ਗਿਆ ਤਾਂ ਫਿਰ ਇਹਦੇ ਵਿੱਚ ਦੋ ਤੋਂ ਤਿੰਨ ਢੱਕਣ ਚਿੱਟੀ ਵਾਲੀ ਫਨਾਈਲ ਜਿਹੜੀ ਆਉਂਦੀ ਹੈ, ਮੈਂ ਉਹ ਐਡ ਕਰ ਰਹੀ ਹਾਂ। ਤੁਸੀਂ ਕੋਈ ਹੋਰ ਯੂਜ਼ ਕਰਦੇ ਹੋ, ਜਿਹੜੀ ਰੈੱਡ ਵਾਲੀ ਹੁੰਦੀ ਹੈ ਨਾ, ਉਹਦੇ ਬਾਥਰੂਮ ਦੇ ਵਿੱਚ ਸਟੇਨ ਪੈ ਜਾਂਦੀ ਹੈ, ਪਰ ਜੇ ਤੁਸੀਂ ਵਾਈਟ ਵਾਲੀ ਯੂਜ਼ ਕਰਦੇ ਹੋ, ਇਹਦੇ ਨਾਲ ਤੁਹਾਡਾ ਬਾਥਰੂਮ 'ਚ ਇੱਕ ਬਹੁਤ ਵਧੀਆ ਖੁਸ਼ਬੂ ਬਣੀ ਰਹਿੰਦੀ ਆ ਤੇ ਫਰਸ਼ ਤੇ ਇਹਦਾ ਕੋਈ ਵੀ ਦਾਗ ਨਹੀਂ ਪੈਂਦਾਗਾ। ਤੇ ਫਿਰ ਆਪਾਂ ਨਾ ਚੰਗੀ ਤਰ੍ਹਾਂ ਇਹਨੂੰ ਸਾਰੇ ਬਾਥਰੂਮ ਦੇ ਵਿੱਚ ਫਨਾਈਲ ਨੂੰ ਫੈਲਾ ਦਿਆਂਗੇ। ਇਸ ਤਰ੍ਹਾਂ ਬਰੱਸ਼ ਦੇ ਨਾਲ ਇੱਕ ਹਿਸਾਬ ਦਾ ਪੋਚਾ ਇਹਦਾ ਲਗਾ ਦਿਆਂਗੇ। ਜੇ ਤੁਸੀਂ ਬਾਥਰੂਮ ਨੂੰ ਯੂਜ਼ ਨਹੀਂ ਕਰਨਾਗਾ, ਮਤਲਬ ਤੁਸੀਂ ਕੰਮ ਤੇ ਜਾ ਰਹੇ ਹੋ ਤੇ ਉਸ ਤੋਂ ਬਾਅਦ ਬਾਥਰੂਮ ਦਾ ਬਿਲਕੁਲ ਯੂਜ਼ ਨਹੀਂ ਹੋਣਾਗਾ, ਤਾਂ ਫਿਰ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਛੱਡ ਸਕਦੇ ਹੋ, ਇਹ ਕੋਈ ਦਿੱਕਤ ਨਹੀਂ, ਕਿਉਂਕਿ ਜੇ ਲਾਲ ਵਾਲੀ ਫਿਨਾਈਲ ਜਿਹੜੀ ਹੁੰਦੀ ਉਹ ਆਪਾਂ ਐਡ ਕਰਦੇ ਆ ਨਾ, ਤਾਂ ਉਹਨੂੰ ਕੱਢਣਾ ਬਹੁਤ ਜ਼ਰੂਰੀ ਹੁੰਦਾ। ਪਰ ਚਿੱਟੀ ਵਾਲੀ ਫਿਨਾਈਲ ਤੁਸੀਂ ਇਸੇ ਤਰ੍ਹਾਂ ਹੀ ਛੱਡ ਦਿਓ, ਥੋੜ੍ਹੀ ਦੇਰ ਬਾਅਦ ਇਹ ਸੁੱਕ ਵੀ ਜਾਂਦੀ ਹੈ। ਪਰ ਜੇਕਰ ਤੁਸੀਂ ਇਹਨੂੰ ਯੂਜ਼ ਕਰਨਾ ਹੈ ਤਾਂ ਤੁਸੀਂ ਇਸ ਤੋਂ ਇਸ ਤਰ੍ਹਾਂ ਵਾਈਪਰ ਦੇ ਨਾਲ ਕਲੀਨ ਕਰ ਦੇਣਾ। ਦਸ ਮਿੰਟ ਇਹਨੂੰ ਇਸੇ ਤਰ੍ਹਾਂ ਛੱਡ ਦਿਓ ਫਿਨਾਈਲ ਐਡ ਕਰਕੇ, ਉਸ ਦੇ ਬਾਅਦ ਵਾਈਪਰ ਦੇ ਨਾਲ ਤੁਸੀਂ ਬਾਥਰੂਮ ਜਿਹੜਾ ਹੈ ਉਹ ਸਾਫ਼ ਕਰ ਦਿਓ। ਇਸ ਤਰੀਕੇ ਦੇ ਨਾਲ ਤੁਹਾਡਾ ਬਾਥਰੂਮ ਦੇ ਵਿੱਚ ਇੱਕ ਵਧੀਆ ਖੁਸ਼ਬੂ ਵੀ ਬਣੀ ਰਹੇਗੀ, ਸਾਫ਼ ਸੁਥਰਾ ਰਹੇਗਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਮੱਖੀ ਮੱਛਰ ਜਿਹੜਾ ਹੈ ਉਹ ਆਵੇਗਾ ਤੇ ਬਿਲਕੁਲ ਡਰਾਈ ਹੋਵੇਗਾ। ਬਾਥਰੂਮ ਨੂੰ ਡਰਾਈ ਰੱਖਣਾ ਬਹੁਤ ਇੰਪੋਰਟੈਂਟ ਆ। ਹੁਣ ਗੱਲ ਕਰਦੇ ਹਾਂ ਜੀ, ਜੇਕਰ ਘਰ ਦੇ ਵਿੱਚ ਬਜ਼ੁਰਗ ਹੋਣ, ਉਹਨਾਂ ਦੇ ਲਈ ਇਹ ਕੰਮ ਕਰਨਾ ਔਖਾ ਹੋ ਜਾਂਦਾ ਹੈ ਤੇ ਕਈ ਵਾਰੀ ਕੀ ਹੁੰਦਾ ਹੈ ਕਿ ਕੋਈ ਹੋਰ ਉਹਨਾਂ ਕੋਲੇ ਹਾਊਸ ਹੈਲਪ ਵੀ ਨਹੀਂ ਪਹੁੰਚ ਪਾਉਂਦੀ ਗੀ, ਤਾਂ ਬਾਥਰੂਮ ਬੜੇ ਗੰਦੇ ਹੋ ਜਾਂਦੇ ਆ। ਤਾਂ ਇਸ ਦੇ ਲਈ ਇੱਕ ਬਹੁਤ ਹੀ ਸੌਖਾ ਜਿਹਾ ਤਰੀਕਾ ਹੈਗਾ ਵਾ।
ਇਹ ਹੈਗੇ ਆ ਜੀ ਡਰੇਨ ਕਲੀਨਰ। ਇਸ ਤਰ੍ਹਾਂ ਦੇ ਪਾਊਚ ਤੁਹਾਨੂੰ ਮਾਰਕੀਟ ਚੋਂ ਮਿਲ ਜਾਣਗੇ। ਕਿਸੇ ਵੀ ਕੰਪਨੀ ਦਾ ਤੁਸੀਂ ਡਰੇਨ ਕਲੀਨਰ ਲੈ ਸਕਦੇ ਹੋ। ਇੱਕ ਤਾਂ ਇਹ ਡਰੇਨ ਨੂੰ ਕਲੀਨ ਕਰਦਾ ਵਾ, ਇਸ ਦੇ ਇਲਾਵਾ ਕਿਸੇ ਤਰ੍ਹਾਂ ਦੀ ਵੀ ਘਰ ਦੇ ਵਿੱਚ ਬਲੋਕੇਜ ਆ, ਚਾਹੇ ਉਹ ਕਿਚਨ ਦੇ ਵਿੱਚ ਆ ਜਾਂ ਬਾਥਰੂਮ ਦੇ ਵਿੱਚ ਆ, ਤਾਂ ਉਹ ਵੀ ਇਹ ਜਿਹੜੀ ਆ ਉਹ ਖਤਮ ਕਰ ਦਿੰਦਾ ਹੈ। ਇਹ ਇੱਕ ਪਾਊਚ ਤੁਸੀਂ ਆਪਣੀ ਸੀਟ ਦੇ ਵਿੱਚ ਐਡ ਕਰ ਦਿਓ ਤੇ ਤਕਰੀਬਨ ਵੀਹ ਪੱਚੀ ਮਿੰਟ ਦੇ ਬਾਅਦ ਤੁਸੀਂ ਫਲੱਸ਼ ਕਰ ਦਿਓ। ਤੁਹਾਡੀ ਸੀਟ ਦੇ ਜਿੰਨੇ ਵੀ ਦਾਗ ਧੱਬੇ ਗੰਦਗੀ ਹੋਏਗੀ, ਬਿਲਕੁਲ ਸਾਰੀ ਜਿਹੜੀ ਆ ਉਹ ਨਿਕਲ ਜਾਏਗੀ। ਦੋ ਮਹੀਨੇ ਵਿੱਚ ਇੱਕ ਵਾਰ ਜਾਂ ਦੋ ਮਹੀਨਿਆਂ ਦੇ ਵਿੱਚ ਇੱਕ ਵਾਰ ਇਸ ਦੀ ਵਰਤੋਂ ਜ਼ਰੂਰ ਕਰੋ। ਤੁਹਾਡੇ ਬਾਥਰੂਮ ਦੇ ਸਾਰੇ ਸਟੇਨ ਖਤਮ ਹੋਣਗੇ ਤੇ ਕਿਸੇ ਤਰ੍ਹਾਂ ਦੀ ਬਲੋਕੇਜ ਜਿਹੜੀ ਆ ਉਹ ਨਹੀਂ ਬਣੇਗੀ। ਤੇ ਬਜ਼ੁਰਗਾਂ ਦੇ ਲਈ ਇਹ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ, ਪਰ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਕਿ ਇਹਦੀ ਵਰਤੋਂ ਜਿੱਥੇ ਲੋਹੇ ਦੀ ਕੋਈ ਚੀਜ਼ ਲੱਗੀ ਹੈ ਉੱਥੇ ਬਿਲਕੁਲ ਨਾ ਕਰਿਓ, ਕਿਉਂਕਿ ਨਹੀਂ ਤਾਂ ਫਿਰ ਉਹ ਚੀਜ਼ ਵੀ ਖਰਾਬ ਹੋ ਜਾਏਗੀ। ਹੋਰ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ, ਮੈਨੂੰ ਕਮੈਂਟ ਸੈਕਸ਼ਨ 'ਚ ਲਿਖਣਾ ਨਾ ਭੁੱਲਣਾ ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।